ਤੁਸੀਂ ਪੰਜਾਂ ਸਾਲਾਂ ਬਾਅਦ ਆਪ ਹੀ ਕਹੋਗੇ ਕਿ ਸਰਬਸੰਮਤੀ ਨਾਲ ਆਹੀ ਬੰਦੇ ਬਣਾ ਦਿਓ ਯਾਰ, ਕੋਈ ਚੱਕਰ ਨਹੀਂ। ਨਾ ਸਰਕਾਰ ਨੇ ਪੈਸਾ ਖਾਣ ਦੇਣਾ, ਨਾ ਆਪਾਂ ਪੈਸਾ ਖਾਣਾ, ਨਾ ਹੀ ਰਿਵਾਜ ਗਾਂਹ ਨੂੰ ਚੱਲਣੇ ਆ।
ਪਿੰਡ ਦਾ ਪਿੰਡ ਤੇ ਲਾਉਣਾ ਹੈ।
ਪਿੰਡ ਦੇ ਪੈਸੇ ਪਿੰਡ ਤੇ ਹੀ ਲੱਗਣਗੇ, ਅਗਲੇ ਛਿੱਤਰ ਨਾਲ ਲਵਾਉਣਗੇ। ਹੁਣ ਸਰਪੰਚੀ ਉਹ ਸਰਪੰਚੀ ਨਹੀਂ ਰਹਿ ਗਈ ਕਿ ਹਾਂ ਬਈ ਤੀਹ ਲੱਖ ਲਾ ਦੋ, ਸੱਠ ਕੱਢ ਲਾਂਗੇ ਜਾਂ ਕਰੋੜ ਕੱਢ ਲਾਂਗੇ। ਉਹ ਕੰਮ ਨਹੀਂ ਚੱਲਣੇ ਬਈ। ਸਾਰੀ ਚੀਜ਼ ਆਨਲਾਈਨ ਆ, ਹਰ ਚੀਜ਼ ਹਰ ਚੀਜ਼ ਦਾ ਹਿਸਾਬ ਸਰਕਾਰ ਨੇ ਲੈਣਾ ਆਪਣੇ ਤੋਂ। ਠੀਕ ਹੈ, ਕੋਈ ਲਾਲਚ ਨੂੰ ਨਹੀਂ। ਚਲੋ ਆਪਣਾ ਪਰਮਾਤਮਾ ਦੀ ਕਿਰਪਾ, ਵਧੀਆ ਰੋਟੀ ਚੱਲਦੀ, ਵਧੀਆ ਆਪਣਾ ਸਿਸਟਮ ਸੈੱਟ ਆ ਬਈ। ਸਿਰਫ ਪਿੰਡ ਚਾਹੀਦਾ, ਜਿਹੜੀ ਗਲੀ ਜਾਈਦਾ ਉੱਥੇ ਹੀ ਕਲੇਸ਼ ਚੱਲਦਾ, ਰੌਲਾ ਚੱਲਦਾ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਆਹ ਨਹੀਂ ਕੀਤਾ, ਉਹਨੇ ਨਹੀਂ ਕੀਤਾ, ਹਰੇਕ ਬੰਦਾ ਮੁੱਕਰ ਜਾਂਦਾ। ਠੀਕ ਆ, ਇਹ ਚੀਜ਼ਾਂ ਆਪਾਂ ਬੰਦ ਕਰ ਦੇਣੀ ਹੈ। ਹਰ ਇੱਕ ਬੰਦੇ ਦਾ ਕੰਮ ਹੋਊਗਾ, ਹਰ ਇੱਕ ਅੜਿਆ ਹੋਇਆ ਕੰਮ ਵੀ ਹੋਊਗਾ, ਰਹਿੰਦੇ ਕੰਮ ਵੀ ਹੋਣਗੇ। ਠੀਕ ਆ, ਕੋਈ ਆਪਾਂ ਪਾਰਟੀ ਵੱਲੋਂ ਨਹੀਂ, ਕਿਸੇ ਪਾਰਟੀ ਨਾਲ ਆਪਣਾ ਸੰਬੰਧ ਨਹੀਂ। ਆਪਾਂ ਕਹੀਏ ਆਪਾਂ ਆਮ ਆਦਮੀ ਵਾਲਾ ਜਾਂ ਕਿਸੇ ਆਪਾਂ ਪਾਰਟੀਆਂ ਲੈਣ ਦੇਣ ਹੀ ਨਹੀਂ ਯਾਰ, ਆਪਣਾ ਆਪਣਾ ਪਿੰਡ ਨਾਲ ਲੈਣ ਦੇਣਾ। ਪਾਰਟੀਆਂ ਦੇ ਚੱਕਰ 'ਚ ਪੈ ਕੇ ਲੋਕ ਇੱਕ ਜਣਾ ਫਾਈਲ ਪਾਸ ਕਰਾਉਂਦਾ, ਦੂਜਾ ਉੱਥੇ ਆਬਜੈਕਸ਼ਨ ਲਵਾ ਲਿਆਉਂਦਾ ਜਾ ਕੇ ਕਿ ਨਹੀਂ ਕਰਨਾ ਇਹ। ਪਾਰਟੀ ਬਾਜੀ 'ਚ ਆਪਾਂ ਪੈਣਾ ਹੀ ਨਹੀਂ। ਆਪਾਂ ਪਿੰਡ ਦਾ ਦੇਖਣਾ, ਆਪਾਂ ਪਿੰਡ ਦੇ ਸਰਪੰਚ ਬਣਨਾ ਯਾਰ। ਆਪਾਂ ਪਾਰਟੀ ਬਾਜੀ ਤੋਂ ਕੀ ਲੈਣਾ? ਆਪਣਾ ਹਰ ਇੱਕ ਕੰਮ ਹੋਣਾ ਚਾਹੀਦਾ, ਚਾਹੇ ਕੋਈ ਮਰਜ਼ੀ ਜਾ ਕੇ ਕਰਾ ਲਿਆ ਬਈ ਯਾਰ। ਅਸੀਂ ਤਾਂ ਖੁਸ਼ ਹੋਵਾਂਗੇ ਵੀ ਬਈ ਆਹ ਕੰਮ ਬਾਈ ਇਹਨੇ ਬਲਜੀਤ ਨੇ ਕਢਾਤਾ, ਉਹਨੇ ਕਢਾਤਾ ਯਾਰ। ਆਪਣੇ ਪਿੰਡ ਵਾਸਤੇ ਕੰਮ ਕਰਨਾ ਆਪਾਂ। ਆਪਾਂ ਪਾਰਟੀ ਬਾਜੀ ਤੋਂ ਪਾਸੇ ਹੋ ਕੇ ਸਰਪੰਚੀ ਦੇ ਵਿੱਚ ਆਉਣਾ, ਨਾ ਕਿ ਆਪਾਂ ਕਿਸੇ ਪਾਰਟੀ ਵੱਲੋਂ ਆਉਣਾ। ਬਥੇਰੇ ਲੋਕ ਸਾਨੂੰ ਕਹਿੰਦੇ ਸੀ ਕਿ ਹਾਂ ਵੀ ਆਪਾਂ ਇਧਰੋਂ ਫੋਨ ਕਰਾ ਦਿੰਦੇ ਹਾਂ ਜੀ, ਉਧਰੋਂ। ਆਪਾਂ ਨੂੰ ਲੋੜ ਹੀ ਨਹੀਂ ਬਈ। ਆਪਾਂ ਪਿੰਡ ਦਾ ਭਲਾ ਕਰਨਾ ਚਾਹੁੰਦੇ ਤੇ ਆਪਾਂ ਨੂੰ ਕੀ ਲੋੜ ਹੈ ਕਿਸੇ ਦੀ ਫੋਨ ਕਰਾਉਣ ਦੀ ਯਾਰ? ਆਪਾਂ ਪਿੰਡ ਨਾਲ ਗੱਲ ਕਰੀਏ ਨਾ ਡਾਇਰੈਕਟ, ਆਪਾਂ ਮੁੰਡਿਆਂ ਨਾਲ ਗੱਲ ਕਰੀਏ ਨਾ ਜਿੰਨੇ ਖੜੇ ਆਗੇ, ਤੇ ਤੁਸੀਂ ਸਾਥ ਦਓਗੇ? ਹਰ ਇੱਕ ਮਹੀਨੇ ਹਿਸਾਬ ਲੈ ਲਿਓ ਕੱਲਾ ਕੱਲਾ ਕਿ ਕੀ ਬਣਿਆ, ਕਿੱਥੇ ਜਾਵੜਿਆ, ਕਿੱਥੇ ਨਹੀਂ ਕੰਮ ਖੜਾ। ਜੇ ਕੋਈ ਚੀਜ਼ ਗਲਤ ਬਣਦੀ, ਉੱਥੇ ਆ ਕੇ ਸਾਰੇ ਜਣੇ ਕਹੋਗੇ ਆਹ ਚੀਜ਼ ਗਲਤ ਆ ਬਈ, ਇਦਾਂ ਨਹੀਂ, ਇਦਾਂ ਹੋਣੀ ਚਾਹੀਦੀ। ਪਰ ਟਾਈਮ ਤਾਂ ਦਿਓ, ਮੌਕਾ ਤਾਂ ਦਿਓ ਨਾ ਯਾਰ। ਜਿਹੜੀਆਂ ਗੱਲਾਂ ਆਪਾਂ ਜਿਹੜੀਆਂ ਪਹਿਲਾਂ ਗਲਤੀਆਂ ਕੀਤੀਆਂ, ਆਪਾਂ ਉਹਨਾਂ ਨੂੰ ਸੁਧਾਰ ਲਈਏ।
ਨਾਲੇ ਪੁੱਤ ਐਂ ਹੁੰਦਾ ਨਾ, ਐਮਐਲਏ ਆਪਣਾ ਬਣਾਇਆ ਹੁੰਦਾ, ਉਹਨੂੰ ਆਪਾਂ ਪੁੱਛਣ ਜਾਂਦੇ ਹਾਂ, ਬੰਦਾ ਹੀ ਉਹ ਹੁੰਦਾ ਹੈ।
ਹਾਂ, ਉਹਦੇ ਚ ਉਹ- ਉਹਨਾਂ ਦੇ ਆਖੇ ਲੱਗਦੇ ਆਪਾਂ।
ਹਾਂ, ਆਪ ਚੱਲ ਗਿਆ ਬਈ ਵੀ ਹਾਂ ਸਰਪੰਚਾ, ਤੇਰੇ ਪਿੰਡ ਦੀ ਲੋੜ ਆ ਮੈਨੂੰ।
ਠੀਕ ਹੈ ਜੀ, ਸਾਥ ਦਿਓ ਬਾਈ ਜੀ ਸਾਡਾ, ਬਹੁਤ ਜ਼ਰੂਰੀ ਜਿਹੜਾ ਬਹੁਤ ਘੱਟ ਸਮਾਂ ਆਪਣੇ ਕੋਲੇ, ਬਹੁਤ ਘੱਟ ਸਮੇਂ ਦੇ ਵਿੱਚ ਸਾਥ ਦਿਓ। ਹਰ ਇੱਕ ਚੀਜ਼ ਪੂਰੀ ਕਰਕੇ ਦੇਵਾਂਗੇ, ਹਰ ਇੱਕ ਚੀਜ਼, ਔਰ ਬੜੀ ਇਮਾਨਦਾਰੀ ਨਾਲ ਚੱਲਾਂਗੇ। ਔਰ ਇੱਕ ਮੇਰੀ ਬੇਨਤੀ ਹੋਰ ਆ, ਪੈਸਿਆਂ ਵਾਲੇ ਪਾਸੇ ਨਾ ਜਾਈਓ ਬਈ, ਕਿਸੇ ਦਾ ਨੁਕਸਾਨ ਨਾ ਕਰਾਈਓ। ਆਪਦਾ ਜ਼ਮੀਰ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਦੇ ਵਿੱਚ ਆਪਦਾ ਜ਼ਮੀਰ ਨਾ ਵੇਚਿਆ ਜੀ। ਰਾਤ ਨੂੰ ਵੀ ਚੋਰੀ ਕੋਈ ਪੈਸੇ ਫੜਾਉਣਾ ਹੁੰਦਾ, ਉਹਨੂੰ ਕਹਿੰਦੇ ਨਹੀਂ ਭਾਈ। ਇੱਕ ਮਹੀਨਾ ਵੋਟਾਂ, ਇੱਕ ਮਹੀਨੇ ਦੇ ਵਿੱਚ ਤੁਹਾਨੂੰ ਦਸ ਦਸ ਹਜ਼ਾਰ ਰੁਪਇਆ ਮਹੀਨੇ ਇੱਕ ਇੱਕ ਵਾਰੀ ਦੇ ਜੂਗਾ ਬੰਦਾ, ਉਹਦੇ ਨਾਲ ਕਿੰਨਾ ਚਿਰ ਚੱਲ ਜੂਗਾ ਤੁਹਾਡਾ?
ਮਲਹੋਤਰੇ ਵਾਲੀ ਗੱਲ ਮੰਨਦੇ
ਕਿੰਨਾ ਚਿਰ ਚੱਲ ਜੂਗਾ ਤੁਹਾਡਾ ਦਸ ਹਜ਼ਾਰ ਰੁਪਇਆ ਤੇ ਬਦਨਾਮੀ? ਤੁਸੀਂ ਅੱਖਾਂ 'ਚ ਅੱਖਾਂ ਪਾ ਲਓਗੇ, ਅਗਲਾ ਸਰਪੰਚ ਬਣੇ ਤੂੰ ਤਾਂ ਪੈਸੇ ਲਏ ਸੀ, ਫਿਰ ਆਪਾਂ ਕੀ ਜਵਾਬ ਦੇਵਾਂਗੇ ਬਈ? ਇਹ ਕੰਮ ਨਾ ਕਰਿਓ। ਮੈਂ ਨਹੀਂ ਕਹਿੰਦਾ ਕਿ ਮੇਰੇ ਤੋਂ ਨਾਲ, ਆਪਾਂ ਤਾਂ ਇਹ ਕੰਮ ਕਰਨਾ ਹੀ ਨਹੀਂ। ਆਪਾਂ ਨਾ ਪੈਸਾ ਕਿਸੇ ਨੂੰ ਦੇਣਾ, ਨਾ ਆਪਾਂ ਇਹ ਗੇਜ ਪਾਉਣੀ ਆ, ਨਾ ਲੋੜ ਆ, ਨਾ ਆਪਾਂ ਪੈਸੇ ਬਣਾਉਣੇ ਆ। ਆਪਾਂ ਸਹੀ ਤਰੀਕੇ ਨਾਲ ਚੱਲਣਾ, ਮਿਹਨਤ ਕਰਨੀ ਆ। ਸਾਡੀ ਮਿਹਨਤ ਨੂੰ ਫਲ ਲੱਗ ਗਿਆ ਤਾਂ ਠੀਕ ਆ, ਨਾ ਲੱਗਿਆ ਤਾਂ ਜੋ ਵਾਹਿਗੁਰੂ ਨੂੰ ਮਨਜ਼ੂਰ ਆ ਬਈ, ਕੋਈ ਦਿੱਕਤ ਨਹੀਂ।